ਜੋ ਨਸ਼ਿਆਂ ਦੀ ਹੱਦ ਰਹੀ ਮੀਨਸ ਇਸ ਨੂੰ ਟੈਕਲ ਕਰਨ ਵਾਸਤੇ ਪੰਜਾਬ ਸਰਕਾਰ ਦੁਵਾਰਾ ਕਈ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੀ ਸਟਰੈਟਜੀ ਨਸ਼ਿਆਂ ਨੂੰ ਟੈਕਲ ਕਰਨ ਵਾਸਤੇ ਅਪਣਾਈ ਜਾ ਰਹੀ ਹੈ ਪੀ ਡੀਪੀ ਬੇਸਿਕਲੀ ਇਨਫੋਰਸਮੈਂਟ ਪੀ ਐਡਿਕਸ਼ਨਸ ਪ੍ਰੀਵੈਂਸ਼ਨ ਤਾਂ ਉਹ ਜਿਹੜਾ ਪ੍ਰੀਵੈਂਸ਼ਨ ਦਾ ਹਿੱਸਾ ਹੈ ਉਹਦੇ ਵਿੱਚ ਅਸੀਂ ਜਾਗਰੂਕਤਾ ਵਾਸਤੇ ਬੱਚਿਆਂ ਨੂੰ ਸੁਸਾਇਟੀ ਨੂੰ ਆਊਟਰੀਚ ਕਰ ਰਹੇ ਹਾਂ ਤਾਂ ਜੋ ਇਹਨਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਸਕੇ ਵੀ ਨਸ਼ਿਆਂ ਦੇ ਵਿੱਚ ਨਸ਼ਿਆਂ ਦੇ ਕੀ ਨੁਕਸਾਨ ਨੇ ਨਸ਼ੇ ਵਾਲੇ ਲੋਕ ਕਿਵੇਂ ਬੱਚਿਆਂ ਨੂੰ ਆਪਦੇ ਚੰਗੂਲ ਦੇ ਵਿੱਚ ਲੈਂਦੇ ਨੇ ਤੇ ਟੀਚਰਜ਼ ਨਾਲ ਵੀ ਇਸ ਪੱਖ ਤੇ ਗੱਲ ਕੀਤੀ ਜਾ ਰਹੀ ਹੈ ਤਾਂ ਜੋ ਸਾਰਿਆਂ ਚ ਅਵੇਅਰਨੈਸ ਹੋਵੇ ਤੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਸਮਾਜ ਬਣਾਇਆ ਜਾ ਸਕੇ ਦੇਖੋ ਜੀ ਇਸ ਇਸ ਪੱਖ ਦੇ ਉੱਤੇ ਅਸੀਂ ਬਹੁਤ ਉਪਰਾਲੇ ਕਰ ਰਹੇ ਹਾਂ ਸਾਡੇ ਵੱਲੋਂ ਕਈ ਲੈਟਰਸ ਵੀ ਮੂਵ ਕੀਤੇ ਗਏ ਨੇ ਜਿੱਥੇ-ਜਿੱਥੇ ਸਾਡੇ ਸਾਹਮਣੇ ਆਉਂਦਾ ਵੀ ਕੋਈ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਈ ਹੈ ਉਹਦੇ ਰਿਗਾਰਡਿੰਗ ਅਸੀਂ ਲੈਟਰ ਜਿਹੜੇ ਨੇ ਉਹ ਕੰਸਰਨਡ ਥੋ ਅ ਕੰਪੀਟੈਂਟ ਅਥਾਰਟੀ ਹੈ ਜਿਹੜੀ ਉਹਨਾਂ ਨੂੰ ਮੂਵ ਕਰ ਰਹੇ ਹਾਂ ਤੇ ਉੱਥੋਂ ਜਿੱਥੇ-ਜਿੱਥੇ ਸਾਨੂੰ ਰਿਸਪੌਂਡ ਆ ਰਿਹਾ ਉੱਥੇ ਅਸੀਂ ਪ੍ਰਾਪਰਟੀਜ਼ ਦਾ ਫੋਰਫੀਚਰ ਵੀ ਕਰਵਾ ਰਹੇ ਹਾਂ ਇਹਨਾਂ ਨੂੰ ਇਹੀ ਮੈਂ ਕਹਿਣਾ ਚਾਹਾਂਗਾ ਜੀ ਵੀ ਇਹੇ ਕੰਮ ਛੱਡ ਦੇਣ ਅਤੇ ਪੰਜਾਬ ਨੂੰ ਇੱਕ ਹੈਲਥੀ ਸਮਾਜ ਬਣਾਉਣ ਦੇ ਵਿੱਚ ਸਾਡੇ ਨਾਲ ਚੱਲਣ ਜੇ ਆਪਦੇ ਕੰਮ ਨੂੰ ਨਹੀਂ ਛੱਡਣਗੇ ਤਾਂ ਅਸੀਂ ਇਹਨਾਂ ਨੂੰ ਨੈਬ ਕਰਾਂਗੇ ਤੇ ਇਹਨਾਂ ਦੇ ਉੱਤੇ ਪੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੋ ਇਹਨਾਂ ਨੇ ਕੋਈ ਪ੍ਰੋਪਰਟੀ ਇਕੱਠੀ ਕੀਤੀ ਹੈ ਨਸ਼ਾ ਵੇਚ ਕੇ ਅਸੀਂ ਉਹ ਜਬਤ ਕਰਾਂਗੇ ਤੇ ਇਹੀ ਮੈਸੇਜ ਮੈਂ ਦੇਣਾ ਚਾਹਾਂਗਾ ਜੀ ਵੀ ਨਸ਼ਿਆਂ ਤੋਂ ਦੂਰ ਹੋ ਨਸ਼ਾ ਜਿਹੜਾ ਇਹ ਆਪਣੇ ਤੁਹਾਡੇ ਪਰਿਵਾਰ ਨੂੰ ਫਾਈਨੈਂਸ਼ੀਅਲੀ ਅਤੇ ਇਕਨੋਮਿਕਲੀ ਤੋੜ ਦਿੰਦਾ ਜੀ ਨਸ਼ਾ ਵੇਚਣ ਵਾਲਾ ਬੰਦਾ ਸਿਰਫ ਪੈਸੇ ਦੇਖਦਾ ਉਹਨੂੰ ਕਿੱਥੋਂ ਮਿਲ ਸਕਦੇ ਆ ਉਹਦੇ ਵਾਸਤੇ ਕੋਈ ਰਿਸ਼ਤਾ ਨਹੀਂ ਸਗਾ ਹੁੰਦਾ ਉਹ ਸਿਰਫ ਨਸ਼ੇ ਦਾ ਭੁੱਖਾ ਹੁੰਦਾ ਤੇ ਜੇ ਤੁਸੀਂ ਨਸ਼ੇ ਨੂੰ ਨਸ਼ੇ ਵੱਲ ਨਾ ਜਾ ਕੇ ਆਪਦੇ ਕਰੀਅਰ ਵੱਲ ਫੋਕਸ ਕਰੋਗੇ ਤਾਂ ਤੁਸੀਂ ਕੋਈ ਆਫੀਸਰ ਬੰਨਾ ਚਾਹੁੰਦੇ ਹੋ ਕੋਈ ਤੁਸੀਂ ਖੇਡਾਂ ਦੇ ਵਿੱਚ ਜਾਣਾ ਚਾਹੁੰਦੇ ਹੋਗੇ ਤੁਸੀਂ ਉਹਦੇ ਤੇ ਫੋਕਸ ਕਰੋਗੇ ਤਾਂ ਤੁਸੀਂ ਤਰੱਕੀ ਕਰੋਗੇ ਤੇ ਸਮਾਜ ਨੂੰ ਉੱਪਰ ਲੈ ਕੇ ਜਾਓਗੇ ਮੇਰਾ ਨਾਮ ਸਿਰਪਤਜੀਤ ਸਿੰਘ ਅ ਬਸ ਮੈਂ ਅੱਜquart ਦੇ ਅ ਗੁੜਾਇਆ ਸ਼ਹਿਰ ਦੇ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਸੈਸ਼ਨ ਲਾ ਲਿਆ ਹਾਂਜੀ ਤੁਸੀਂ ਕਹਿਣਾ ਚਾਹੋਗੇ ਕਿਵੇਂ ਦਾ ਕੀ ਸਾਡਾ ਸਰ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕਿ ਉਹਨਾਂ ਨੇ ਬਹੁਤ ਅੱਛਾ ਸਾਨੂੰ ਜਾਗਰੂਕ ਕੀਤਾ ਕਿ ਅਸੀਂ ਆਪਣੇ ਸਮਾਜ ਨੂੰ ਕਿਵੇਂ ਅੱਗੇ ਲਿਖ ਜਾਣਾ ਹੈ ਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਅਸੀਂ ਆਪਣੇ ਦੇਸ਼ ਦਾ ਫਿਊਚਰ ਹੈ ਜਿਵੇਂ ਜਿਵੇਂ ਅਸੀਂ ਬਦਲਾਂਗੇ ਉਵੇਂ ਸਾਡਾ ਸਮਾਜ ਵਧੇਗਾ ਮੈਨੂੰ ਸਮਝੀ ਦਿੱਤੀ ਅੱਜ ਸੀ ਤੇ ਆਪਣੇ ਨਾਲ ਦੇ ਬੀਚ ਨੋਜ ਕਰਦਾਂ ਨੂੰ ਕੀ ਮੈਸੇਜ ਹੈ ਮੈਂ ਆਪਣੇ ਨਾਲ ਦੇ ਯੂਥ ਨੂੰ ਇਹ ਮੈਸੇਜ ਜਣੇ ਦੂੰਗਾ ਜਿਵੇਂ ਆਪਣਾ ਪੰਜਾਬ ਹੈ ਟੌਪ 3 ਸਟੇਟਸ ਦੇ ਵਿੱਚ ਆਂਦਾ ਜਿੱਥੇ ਸੱਤੋ ਵੱਧ ਨਸ਼ਾ ਹੈ ਜਿਹੜਾ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਕੀ ਇੱਥੇ ਆਪਾਂ ਨੂੰ ਨਸ਼ਾ ਜਿਹੜਾ ਹੈ ਤੇ ਤੇ ਕੰਟਰੋਲ ਪਾਉਣਾ ਚਾਹੀਦਾ ਕਿ ਜਿਵੇਂ ਕਈ ਤਰ੍ਹਾਂ ਦੇ ਨਸ਼ੇ ਜਿਹੜੇ ਹੈ ਦਸਕਰ ਫੜਨੇ ਚਾਹੀਦੇ ਜਿਵੇਂ ਸਰਕਾਰ ਉਪਰਾਲਾ ਵੀ ਕਰਦੀ ਹੈ ਬਹੁਤ ਵਧੀਆ ਐਵੇਂ ਹੀ ਗੇ ਚੱਲਣਾ ਚਾਹੀਦਾ ਅਨਾਇਤ ਤੁਸੀਂ ਬੇਟਾ ਕੀ ਕਹਿਣਾ ਚਾਹੋਗੇ ਅੱਜ ਦੇ ਸਮਾਗਮ ਬਾਰੇ ਸਰ ਬਹੁਤ ਅੱਛਾ ਲੱਗ ਗਿਆ ਅੱਜ ਸਾਨੂੰ ਸემი ਹੱਥ ਮਤਲਬ ਸਾਰਿਆਂ ਨੇ ਸੁਖਾਇਆ ਕਿ ਮਤਲਬ ਸਾਨੂੰ ਅਸਲੀ ਆਪਣੇ ਦੇਸ਼ ਦਾ ਫਿਊਚਰ ਆ ਤੇ ਸਾਨੂੰ ਜੇ ਅਸੀਂ ਕੁਝ ਵੀ ਅਚੀਵ ਕਰਨਾ ਹੈ ਮਤਲਬ ਡਰਗਸ ਤੋਂ ਸਾਨੂੰ ਦੂਰ ਹੀ ਰਹਿਣਾ ਚਾਹੀਦਾ ਇਹ ਕਿਸੇ ਦੀ ਚੀਜ਼ ਹੈ ਮਤਲਬ ਜੇ ਇਸ ਨਾਲ ਐਡਿਕਸ਼ਨ ਹੋ ਗਈ ਤੇ ਅਸੀਂ ਇਹਨੂੰ ਛੱਡ ਨਹੀਂ ਸਕကြ ਹਾਂ ਇਹਨੂੰ ਜਲਦੀ ਜਲਦੀ ਤਾਂ ਮਤਲਬ ਜੇ ਅਸੀਂ ਫਿਊਚਰ ਚ ਕੁਝ ਵੀ ਅਚੀਵ ਕਰਨਾ ਚਾਹੁੰਦੇ ਆ ਤੇ ਮਤਲਬ ਸਾਨੂੰ ਇਸ ਇਸ ਤੋਂ ਦੂਰ ਰਹਿਣਾ ਚਾਹੀਦਾ ਆਪਣੇ ਸੰਗਤ ਨੂੰ ਵੀ ਦੇਖਣਾ ਚਾਹੀਦਾ ਤੇ ਪੜ੍ਹਾਈ ਤੇ ਵੀ ਧਿਆਨ ਦੇਣਾ ਚਾਹੀਦਾ ਫਿਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇ ਤੁਹਾਨੂੰ ਤੁਹਾਡੇ ਘਰ ਦੇ ਖੁੱਲ੍ਹ ਦਿੰਨੇ ਆ ਤੇ ਮਤਲਬ ਬਹੁਤ ਇੱਕ ਇਕੁਅਲ ਰੱਖਦੇ ਆ ਤੁਹਾਡੇ ਭਾਈਆਂ ਨਾਲ ਮਤਲਬ ਜੋ ਤੁਹਾਡੇ ਭਾਈਆਂ ਨੂੰ ਮਿਲਦਾ ਉਹ ਵੀ ਤੁਹਾਨੂੰ ਮਿਲਦਾ ਲੇਕ ਤੁਸੀਂ ਆਪਣੇ ਭਾਈਆਂ ਦੇ ਵਾਂਗ ਵੀ ਤੁਹਾਨੂੰ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਤੇ ਤੁਹਾਨੂੰ ਪੁੱਠੇ ਰਾਵਾਂ ਤੇ ਨਹੀਂ ਪਹਿਣਾ ਚਾਹੀਦਾ ਪਰੰਤੂ ਸਾਡੇ ਪੰਜਾਬ ਪੁਰਸ ਨੇ سرکاری سرکار نے سمے سمے پنجاب کے پھیلایا بڑے کابو کیتے چھوٹے استعمال کرنے کے کام کیتے فی الحال پرنتو پرانے سمے تو اتوار تو دیکھا بڑا سما چلیا پولیس نے بڑی کیتیا پراپت کی بڑا کچھ کیا پرنتو ادو تک وہ کنٹرول نہیں ہو سکیا پرنتو جب

ਸਾਰਾ ਗਵਰਨਰ ਜੀ ਉਹਨਾਂ ਕਿਸੇ ਦੇ ਘਰ ਦੇ ਬਾਹਰ ਉਹ ਮੂੰਹ ਤੇ ਮੈਨੀ ਟਾਈਮ ਜਿਹੜੇ ਸਭ ਜਿੰਨੇ ਉਹ ਇਸ ਦੇ ਵਿੱਚ ਕੁਲ ਐਜੂਕੇਸ਼ਨ ਦਾ ਇੰਤਜ਼ਾਮ ਸਭ ਕਿਸੇ ਦੇ